ਕਾਲਕਾ 'ਚ ਬੀਤੀ ਰਾਤ ਡਿਟੈਕਟਿਵ ਸਟਾਫ ਨੇ ਇੱਕ ਨਿੱਜੀ ਸਥਾਨ ਤੇ ਚੱਲ ਰਹੀ ਕੈਸੀਨੋ ਪਾਰਟੀ ਤੇ ਛਾਪਾ ਮਾਰ ਕੇ ਲੱਖਾਂ ਦੀ ਨਕਦੀ, ਨਾਜਾਇਜ਼ ਸ਼ਰਾਬ ਅਤੇ 20 ਗੱਡੀਆਂ ਸਮੇਤ 68 ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ 'ਚ ਕਈ ਕੁੜੀਆਂ ਵੀ ਸ਼ਾਮਲ ਹਨ। ਜਾਣਕਾਰੀ ਮੁਤਾਬਿਕ ਪੁਲਿਸ ਨੂੰ ਕਿਸੇ ਖਾਸ ਮੁਖਬਰ ਨੇ ਸੂਚਨਾ ਦਿੱਤੀ ਕਿ ਥਾਣਾ ਕਾਲਕਾ ਖੇਤਰ ਦੇ ਪਿੰਡ ਬਾਂਡ 'ਚ ਬਣੇ ਦੀ ਡਿਵਾਈਨ ਵਨਸ ਇਨ ਨੇਚਰ 'ਚ ਰੇਵ ਪਾਰਟੀ ਚੱਲ ਰਹੀ ਹੈ, ਜਿਸ 'ਚ ਵੱਡੀ ਗਿਣਤੀ 'ਚ ਮੁੰਡੇ ਕੁੜੀਆਂ ਇਕੱਠੇ ਹੋ ਕੇ ਸ਼ਰਾਬ ਪੀ ਰਹੇ ਹਨ ਅਤੇ ਜੂਆ ਵੀ ਖੇਡ ਰਹੇ ਹਨ। ਇਸ ਤੋਂ ਬਾਅਦ detective staff incharge detective staff Panchkula, crime branch sector 26 Panchkula ਅਤੇ ਏਐਨਸੀ ਦੀ ਟੀਮ ਮਹਿਲਾ ਥਾਣੇ ਤੋਂ ਇੱਕ ਕਾਂਸਟੇਬਲ ਨਾਲ ਇੱਥੇ ਪਹੁੰਚੀ। ਪੁਲਿਸ ਇੱਥੇ ਪਹੁੰਚੀ ਤਾਂ ਸੰਗੀਤ ਚੱਲ ਰਿਹਾ ਸੀ ਤੇ ਕੁੜੀਆਂ ਨੱਚ ਰਹੀਆਂ ਸਨ। ਕੁਝ ਮੁੰਡੇ ਕੁਰਸੀਆਂ ਤੇ ਬੈਠ ਕੇ ਸ਼ਰਾਬ ਪੀ ਰਹੇ ਸਨ ਤੇ ਕੁਝ ਲੜਕੇ ਬੈਠੇ ਜੂਆ ਖੇਡ ਰਹੇ ਸਨ, ਜਿਨ੍ਹਾਂ ਨਾਲ ਕੁੜੀਆਂ ਵੀ ਬੈਠੀਆਂ ਖੇਡ ਰਹੀਆਂ ਸਨ। ਨੌਜਵਾਨ ਮੁੰਡੇ ਕੁੜੀਆਂ ਦੀ ਗਿਣਤੀ 68 ਸੀ, ਜੋ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਨੇਪਾਲ ਦੇ ਰਹਿਣ ਵਾਲੇ ਹਨ। ਪੁਲਿਸ ਵੱਲੋਂ ਕੀਤੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਪਾਰਟੀ ਦਵਿੰਦਰ ਕੁਮਾਰ ਉਰਫ ਕਾਲੂ ਮਲਿਕ ਨੇ ਆਪਣੇ ਸਾਥੀਆਂ ਸੰਦੀਪ ਸ਼ਰਮਾ ਉਰਫ ਸੈਂਡੀ, ਸੋਹਲ ਖਾਨ, ਰਿੱਕੀ ਨੰਦਾ, ਮਨੀਸ਼ ਸ਼ਰਮਾ ਉਰਫ ਮੋਨੂ ਵਾਸੀ ਕੁਰੂਕਸ਼ੇਤਰ ਤੇ ਬੰਟੀ ਵਾਸੀ ਕਰਨਾਲ ਅਤੇ ਦੀ ਡਿਵਾਈਨ ਫਾਰਮ ਹਾਊਸ ਬਾਂਡ ਦੇ ਮਾਲਕ ਰਤਨ ਬਾਂਸਲ ਵਾਸੀ ਪੰਚਕੂਲਾ ਤੇ ਮੈਨੇਜਰ ਰਾਜਿੰਦਰ ਵਾਸੀ ਜੀਂਦ ਨਾਲ ਮਿਲ ਮਿਲ ਕੇ ਕੈਸੀਨੋ ਪਾਰਟੀ, ਸ਼ਰਾਬ ਪਰੋਸਣ ਤੇ ਜੂਏ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਇਸ ਦੌਰਾਨ ਜਦੋਂ ਪੁਲਿਸ ਨੇ ਦਵਿੰਦਰ ਕੁਮਾਰ ਨੂੰ ਸ਼ਰਾਬ ਪਰੋਸਣ, ਜੂਆ ਖਿਡਵਾਉਣ ਤੇ ਕੈਸੀਨੋ ਪਾਰਟੀ ਕਰਨ ਸੰਬੰਧੀ ਲਾਇਸੈਂਸ ਅਤੇ ਪਰਮਿਟ ਪੇਸ਼ ਕਰਨ ਲਈ ਕਿਹਾ ਤਾਂ ਉਹ ਕੋਈ ਲਾਇਸੈਂਸ ਆਦਿ ਪੇਸ਼ ਨਹੀਂ ਕਰ ਸਕਿਆ। ਹੋਟਲ ਦੀ ਤਲਾਸ਼ੀ ਲੈਣ ਤੇ ਪੁਲਿਸ ਨੇ 22 ਬੋਤਲਾਂ ਅੰਗਰੇਜ਼ੀ ਸ਼ਰਾਬ, 12 ਗੱਡੀ ਤਾਸ਼, 3,69,000 ਰੁਪਏ ਦੀ ਨਕਦੀ ਬਰਾਮਦ ਕੀਤੀ। ਇਸ ਤੋਂ ਇਲਾਵਾ 20 ਗੱਡੀਆਂ ਬਰਾਮਦ ਕੀਤੀਆਂ ਗਈਆਂ, ਜੋ ਕਿ ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੀਆਂ ਸਨ। ਮੌਕੇ ਤੇ ਆਬਕਾਰੀ ਵਿਭਾਗ ਦੇ ਇੰਸਪੈਕਟਰ ਨੂੰ ਵੀ ਸੂਚਨਾ ਦੇ ਕੇ ਬੁਲਾਇਆ ਗਿਆ, ਜਿਸ ਤੋਂ ਬਾਅਦ ਮੁਲਾਜ਼ਮਾਂ ਖਿਲਾਫ ਥਾਣਾ ਕਾਲਕਾ 'ਚ ਆਬਕਾਰੀ ਸੋਧ ਐਕਟ ਦੀ ਧਾਰਾ 61(1) ਏ, 72 ਸੀ ਅਤੇ ਜੂਆ ਐਕਟ ਦੀਆਂ ਧਾਰਾਵਾਂ 3 ਤੇ 4 ਤਹਿਤ ਮਾਮਲਾ ਦਰਜ ਕੀਤਾ ਗਿਆ ਹੈ।